Doaba ਖੇਤਰ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ TRAIN ਦੀ ਮੰਗ ਨੂੰ ਆਖਿਰਕਾਰ ਪੂਰਾ ਕੀਤਾ ਜਾ ਰਿਹਾ ਹੈ। ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿੱਚ ਕਿਹਾ ਕਿ Nawanshehar ਤੋਂ ਸਿੱਧੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ TRAIN ਚਲਾਉਣ ਲਈ ਮਨਜ਼ੂਰੀ ਮਿਲ ਗਈ ਹੈ। ਇਹ TRAIN 15 ਜਨਵਰੀ ਨੂੰ ਸਵੇਰੇ 5:45 ਤੇ Nawanshehar ਤੋਂ ਸਿੱਧੀ Darbar Sahib ਨੂੰ ਚਲਾਈ ਜਾਵੇਗੀ ਅਤੇ ਇਸ ਨੂੰ ਹਰੀ ਝੰਡੀ ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂਮਾਜਰਾ ਦੇਣਗੇ। ਇਸ TRAIN ਦੇ ਚੱਲਣ ਨਾਲ ਜਿੱਥੇ ਸੰਗਤਾਂ ਸ਼੍ਰੀ Darbar Sahib ਦੁਰਗਿਆਣਾ ਮੰਦਿਰ ਨਤਮਸਤਕ ਹੋਣਗੀਆਂ, ਉੱਥੇ ਹੀ ਵਪਾਰਕ ਅਦਾਰਿਆਂ ਨੂੰ ਵੱਡੀ ਰਾਹਤ ਮਿਲੇਗੀ। ਭਾਰਤ ਦੇ ਰੇਲ ਮੰਤਰੀ ਵੱਲੋਂ ਰੇਲ ਨੂੰ ਮਨਜ਼ੂਰੀ ਦੇਣ ਨਾਲ ਦੁਆਬੇ ਦੇ ਲੋਕਾਂ ਨੂੰ ਬਹੁਤ ਵੱਡਾ ਤੋਹਫ਼ਾ ਮਿਲਿਆ।
ਦੁਆਬੇ ਦੀ ਧਰਤੀ ਤੇ ਆ ਕੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਔਰ ਮੈਂ ਮਾਣ ਨਾਲ ਅੱਜ ਇੱਕ ਖੁਸ਼ਖਬਰੀ ਦੇ ਤੌਰ ਤੇ, ਇੱਕ ਤੋਹਫੇ ਦੇ ਤੌਰ ਤੇ ਦੁਆਬੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਬੜੇ ਲੰਮੇ ਸਮੇਂ ਤੋਂ ਲੋਕ ਮੰਗ ਕਰਦੇ ਆ ਰਹੇ ਸੀ ਕਿ ਦੁਆਬੇ ਦੇ ਇਸ ਖੇਤਰ ਨੂੰ ਸਿੱਧਾ ਸ੍ਰੀ ਅੰਮ੍ਰਿਤਸਰ ਸਾਹਿਬ ਨਾਲ ਰੇਲ ਲਿੰਕ ਨਾਲ ਜੋੜਨ ਦਾ ਕੋਈ ਵੀ ਸਾਧਨ ਪਿਛਲੇ 70 ਸਾਲਾਂ ਤੋਂ ਬਣ ਨਹੀਂ ਸਕਿਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਜਨਤਕ ਤੌਰ ਤੇ ਜੋ ਮੈਂ ਵਾਅਦਾ ਕੀਤਾ ਸੀ ਇਸ ਹਲਕੇ ਦੇ ਲੋਕਾਂ ਨਾਲ, ਉਹ ਵਾਅਦਾ ਪੂਰਾ ਹੋਇਆ। ਜਦੋਂ ਮੈਂ ਅੱਜ ਇਸ ਪਾਸੇ ਨੂੰ ਨਵੇਂ ਸ਼ਹਿਰ ਨੂੰ ਆ ਰਿਹਾ ਸੀ ਤਾਂ ਭਾਰਤ ਦੇ ਰੇਲ ਮੰਤਰੀ ਦਾ ਟੈਲੀਫੋਨ ਆਇਆ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਉਹ ਮੰਗ ਪਾਸ ਕਰਤੀ, ਹੁਣ ਰੇਲ ਜਿਹੜੀ ਜੇਜੋਂ ਤੋਂ ਚੱਲਦੀ ਆ ਵਾਇਆ Nawanshehar ਰਾਹੋਂ, ਹੁਣ ਜਲੰਧਰ ਨਹੀਂ ਰੁਕਿਆ ਕਰੇਗੀ, ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਇਆ ਕਰੇਗੀ। ਇਹ ਮੈਂ ਸਮਝਦਾ ਬਹੁਤ ਵੱਡਾ ਤੋਹਫਾ ਇਸ ਇਲਾਕੇ ਦੇ ਲੋਕਾਂ ਲਈ। ਤੇ 15 ਤਰੀਕ ਨੂੰ 5:45 ਤੇ ਸਵੇਰੇ ਉਹ ਰੇਲ ਨੂੰ ਹਰੀ ਝੰਡੀ ਦੇਣ ਲਈ ਮੈਂ ਆਪ ਉਚੇਚੇ ਤੌਰ ਤੇ Nawanshehar ਪਹੁੰਚਾਂਗਾ ਤੇ ਨਵੇਂ ਸ਼ਹਿਰ ਤੋਂ ਬੈਠ ਕੇ ਰਾਹੋਂ ਤੱਕ ਅਸੀਂ ਉਸ ਰੇਲ ਦੇ ਵਿੱਚ ਸਫ਼ਰ ਵੀ ਕਰਾਂਗੇ ਤੇ ਉਸ ਰੇਲ ਨੂੰ ਫਿਰ ਅੰਮ੍ਰਿਤਸਰ ਸਾਹਿਬ ਲਈ ਤੋਰਾਂਗੇ।
ਇਸ TRAIN ਦੇ ਚੱਲਣ ਨਾਲ ਬਹੁਤ ਸਾਰੀਆਂ ਸਿੱਖ ਸੰਗਤਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਨਾਲ ਹੀ ਵਪਾਰਕ ਅਦਾਰਿਆਂ ਨੂੰ ਵੀ ਇਸ ਦਾ ਬਹੁਤ ਲਾਭ ਮਿਲੇਗਾ। ਇਸ ਦੇ ਲਈ ਸਿੱਖ ਸੰਗਤਾਂ ਵੱਲੋਂ ਰੇਲ ਮੰਤਰੀ ਦਾ ਧੰਨਵਾਦ ਵੀ ਖਾਸ ਤੌਰ ਤੇ ਕੀਤਾ ਗਿਆ। Nawanshehar ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।